ਬੱਚਿਆਂ ਦੀ ਗੱਲ ਹੋ ਰਹੀ ਸੀ ਤੇ ਉਹ ਤੋਂ ਮੈਨੂੰ ਥੋੜਾ ਮੈਂ ਆਪਣਾ ਸ਼ੇਅਰ ਕਰਨਾ ਚਾਹੁੰਦੀ ਸੀ ਆਪਣੇ ਬੇਟੇ ਦਾ।
ਹਾਂਜੀ।
ਤੇ ਅਹ, ਮੇਰਾ ਬੇਟਾ ਭਾਜੀ ਔਟਿਸਟਿਕ ਆ।
ਹੂੰ।
ਤੇ ਮਤਲਬ ਕਾਫੀ ਉਹਨੂੰ ਜਿੱਦਾਂ ਮੁਸ਼ਕਲ ਹੁੰਦੀ ਆ ਸੋਸ਼ਲੀ ਜਾਂ ਵੈਸੇ ਵੀ ਅਹ, ਕਾਫੀ ਇਸ਼ੂਜ਼ ਆ।
ਹੂੰ। ਹਾਂਜੀ। ਆਹ।
ਤੇ ਅਮ, ਭਾਜੀ ਉਹਨੇ ਮਤਲਬ ਜਿੱਦਾਂ ਹੁਣ ਅਸੀਂ ਵੀ ਅੰਮ੍ਰਿਤ ਛਕਿਆ, ਦਸਤਾਰ ਬੰਨੀ, ਫਿਰ ਉਹਨੂੰ ਵੀ ਅਸੀਂ ਜੂੜਾ ਹੀ ਰਖਾਉਣਾ ਸੀ।
ਹੂੰ।
ਤੇ ਏਦਾਂ ਬਹੁਤ ਜ਼ਿਆਦਾ ਸਫਰ ਕੀਤਾ ਉਹਨੇ, ਮਤਲਬ ਹਮੇਸ਼ਾ ਨਾ ਸਕੂਲ ਵਿੱਚ।
ਹੂੰ। ਯਾ।
ਫਿਰ ਜਦੋਂ ਐਕਚੁਅਲੀ ਜਦੋਂ ਸੈਵਨ ਮੰਥ ਓਲਡ ਸੀਗਾ, ਉਦੋਂ ਅਸੀਂ ਇੰਡੀਆ ਗਏ ਉਹਨੂੰ ਲੈ ਕੇ ਫਸਟ ਟਾਈਮ।
ਹੂੰ। ਹੂੰ। ਹੂੰ।
ਤੇ ਘਰਦੇ ਕਹਿੰਦੇ ਕਿ ਹੁਣ ਇਹਨੂੰ ਅੰਮ੍ਰਿਤ ਛਕਾਉਣਾ ਸਭ ਤੋਂ ਪਹਿਲਾਂ।
ਓਏ।
ਤੇ ਰੈਣ ਸਬਾਈ ਸੀਗੀ, ਉੱਥੇ ਲੈ ਗਏ।
ਹੂੰ।
ਤੇ ਆਲਰੇਡੀ ਮਤਲਬ ਉਹ ਔਟਿਸਟਿਕ ਆ ਤੇ ਉਹਨੂੰ ਉਹ ਸੋ ਨਹੀਂ ਪਾਉਂਦਾ, ਉਹਨੂੰ ਮਿਨੀਮਮ ਟੂ ਤੋਂ ਦੋ ਤੋਂ ਤਿੰਨ ਘੰਟੇ ਲੱਗਦੇ ਆ ਸਿਰਫ ਸੌਣ 'ਚ।
ਹੂੰ।
ਤੇ ਅ, ਉੱਥੇ ਲੈ ਗਏ ਰਾਤ ਨੂੰ, ਤੇ ਇੰਨੀ ਜ਼ਿਆਦੀ ਮੇਰੇ ਵਾਸਤੇ ਵੀ ਮੁਸ਼ਕਲ ਸੀ ਸਾਰਾ ਕੁਛ। ਤੇ ਅ, ਪਤਾ ਹੀ ਨਹੀਂ ਕਿ ਮਤਲਬ ਅਸੀਂ ਡਿਜ਼ਰਵ ਨਹੀਂ ਕਰਦੇ ਏਦਾਂ ਏਦਾਂ ਸਫਰ ਕਰਨਾ ਜਾ ਕੇ, ਹਨਾ।
ਹੂੰ। ਹੂੰ।
ਹੁਣ ਤਾਂ ਤੁਹਾਨੂੰ ਸੁਣਿਆ ਤੇ ਪਤਾ ਲੱਗਾ। ਤੇ ਸਕੂਲ 'ਚ ਭਾਜੀ ਉਹਨੂੰ ਬਹੁਤ ਜ਼ਿਆਦਾ ਸਫਰ ਕਰਨਾ ਪਿਆ ਜੂੜੇ ਕਰਕੇ, ਕਿਉਂਕਿ ਉਹ ਅੰਡਰਸਟੈਂਡ ਹੀ ਨਹੀਂ ਕਰ ਪਾ ਰਿਹਾ ਕਿ ਮਤਲਬ ਮੇਰੇ ਨਾਲ ਜਿਹੜਾ ਬੱਚਾ ਉਹਦਾ ਬੁਲੀ ਕਰਦੇ ਸੀ ਕਿਉਂ ਹੋ ਰਿਹਾ ਵਾ ਜਾਂ ਸਾਰਾ ਕੁਛ ਨਾ।
ਹੂੰ। ਯਾ ਯਾ ਯਾ।
ਤੇ ਫਿਰ ਜਦੋਂ ਤੁਹਾਨੂੰ ਸੁਣਨਾ ਸ਼ੁਰੂ ਕੀਤਾ, ਸਾਨੂੰ ਲੱਗਾ ਕਿ ਨਹੀਂ, ਬੱਚੇ ਮਤਲਬ ਸਭ ਤੋਂ ਇੰਪੋਰਟੈਂਟ ਆ, ਉਹਨਾਂ ਦੀ ਜ਼ਰੂਰਤ ਇੰਪੋਰਟੈਂਟ ਆ।
ਯਾ।
ਤੇ ਅਸੀਂ ਉਹਦਾ ਭਾਜੀ ਹੇਅਰ ਕੱਟ ਕਰਾ ਦਿੱਤਾ।
ਹੂੰ। ਹੂੰ।
ਤੇ ਮਾਈ ਗੋਡ, ਮੈਂ ਮਤਲਬ ਤੁਹਾਨੂੰ ਦੱਸ ਨਹੀਂ ਸਕਦੀ ਡਿਫਰੈਂਸ ਉਹਦੇ 'ਚ। ਤੇ ਇਮੀਡੀਏਟਲੀ ਜਿੱਦਾਂ ਬਹੁਤ ਮੁਸ਼ਕਲ ਹੀ, ਮੈਂ ਨਹੀਂ ਕਹਿ ਰਹੀ ਬਹੁਤ ਈਜ਼ੀ ਸੀਗਾ, ਪਰ ਬੱਚਾ ਪਹਿਲਾਂ ਤੁਹਾਡਾ।
ਹੂੰ।
ਤੇ ਜਿੱਦਣ ਅਸੀਂ ਹੇਅਰ ਕੱਟ ਕਰਾਇਆ, ਉਦਣ ਹੀ ਉਹਨੇ ਪਹਿਲਾ ਵਰਡ ਮੈਨੂੰ ਇਹ ਕਿਹਾ ਕਿ ਮੈਂ ਹੁਣ ਫਰੈਂਡਸ ਬਣਾ ਸਕਦਾ ਹਾਂ, ਮਤਲਬ ਮੈਂ ਹੁਣ, ਹਾਂਜੀ।
ਹੂੰ। ਹੂੰ। ਹੂੰ।
ਤੇ ਅਹ,
ਕਿੰਨੀ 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 ਉਹ ਉਹ ਜਿਹੜੀ ਉਹਦੀ ਪੀੜਾ ਹੋਊਗੀ ਉਸ ਵੇਲੇ, ਜਾਣੀ ਹੁਣ ਮਾਂ ਪਿਓ ਦਾ ਸਤਿਕਾਰ ਕਰਦਾ ਕਹਿ ਨਹੀਂ ਸਕਦਾ,
ਹਾਂਜੀ। ਹਾਂਜੀ।
ਕਿਉਂਕਿ ਅਸੀਂ ਤਾਂ ਉਹਦੇ ਦਿਮਾਗ 'ਚ ਇਹ ਗੱਲ ਪਾਤੀ ਆ ਵੀ ਇਹ ਇਹ ਰੱਬ ਨੇ ਦਿੱਤਾ ਆ ਸਾਰਾ ਕੁਛ, ਹਨਾ, ਵੀ ਇੱਦਾਂ ਇੱਕ ਡਰ ਪਿਆ ਉਹਦੇ ਅੰਦਰ, ਉਹਨੂੰ ਉਹ ਉਹ ਉਹਦੇ ਨਾਲ ਉਹ ਜੀ ਵੀ ਨਹੀਂ ਪਾ ਰਿਹਾ, ਉਹਦੇ ਬਾਰੇ ਓਬਜੈਕਸ਼ਨ ਵੀ ਨਹੀਂ ਕਰ ਪਾ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਸਾਨੂੰ ਸਾਨੂੰ ਕਿਸੇ ਨਾਲ ਦਸ ਮਿੰਟ ਕੌਫੀ ਦਾ ਕੱਪ ਪੀਣਾ ਪੈ ਜਾਏ ਇੱਦਾਂ,
ਹਾਂਜੀ।
ਸਾਨੂੰ ਕੋ ਦੋ ਘੰਟੇ ਕਾਰ 'ਚ, ਬੱਸ 'ਚ ਕਿਸੇ ਨਾਲ ਸਫ਼ਰ ਕਰਨੇ ਨੂੰ ਕਿਸੇ ਇੱਦਾਂ ਦੇ ਉੱਦਾਂ ਦੇ ਬੰਦੇ ਨਾਲ ਸੀਟ 'ਤੇ ਬਿਠਾ ਦੇ ਜਿਹਨੂੰ ਅਸੀਂ ਪਸੰਦ, ਜਿਹ ਤੋਂ ਇਰੀਟੇਟ ਹੁੰਦੇ ਹੋਈਏ,
ਹਾਂਜੀ। ਹਾਂਜੀ।
ਸਾਡੇ 'ਤੇ ਕੀ ਗੁਜ਼ਰਦੀ ਆ ਉਸ ਵੇਲੇ।
ਬਿਲਕੁਲ, ਹਾਂਜੀ।
ਹਨਾ, ਵੀ ਬੱਚਾ ਜਿਹੜਾ ਜਿਹੜਾ ਵੈਸੇ ਹੀ ਇੰਨਾ ਕੁਝ ਐਕਸਪ੍ਰੈਸ ਨਹੀਂ ਕਰ ਪਾ ਰਿਹਾ ਆਪਣੇ ਜੋ ਕੁਦਰਤ ਵੱਲੋਂ, ਉਹਦੇ ਨਾਲ ਤਾਂ ਫਾਈਟ ਕਰ ਰਿਹਾ, ਉਹ ਆਪਣੇ ਜੋਗਾ ਤਾਂ ਹੈਗਾ ਉਹ।
ਤੇ ਹਾਂਜੀ। ਬਿਲਕੁਲ ਭਾਜੀ, ਬਿਲਕੁਲ। ਮਤਲਬ ਆਲਰੇਡੀ, ਹਾਂਜੀ, ਉਹੀ ਗੱਲ ਹੈ ਕਿ ਆਲਰੇਡੀ ਬੱਚੇ ਦੀ ਪਲੇਟ ਤੇ ਇੰਨੀਆਂ ਚੀਜ਼ਾਂ ਵਾ ਡੀਲ ਕਰਨ ਲਈ, ਤੇ ਇੱਕ ਤੇ ਚੀਜ਼ ਘੱਟ ਕਰੋ ਤੁਸੀਂ, ਮਤਲਬ ਜਿਹੜਾ ਮੇਨ ਆ ਉਹਦਾ ਉਹ ਅਹ, ਵਿਚਰ ਹੀ ਨਹੀਂ ਪਾ ਰਿਹਾ ਸਕੂਲ 'ਚ ਜਾ ਕੇ।
ਹੂੰ ਹੂੰ
ਤੇ ਐਕਚੁਅਲੀ ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗੀ।
ਹੂੰ
ਅਹ, ਅਸੀਂ ਤਿੰਨ ਭੈਣਾਂ ਵਾਂ ਤੇ ਜਿਹੜੀ ਸਾਡੀ ਵੱਡੀ ਭੈਣ ਆ, ਅਸੀਂ ਤਿੰਨੇ ਹੀ ਦਸਤਾਰ ਬੰਨ੍ਹਦੇ ਹਾਂ।
ਹੂੰ ਹਾਂਜੀ
ਤੇ ਜਿਹੜੀ ਸਭ ਤੋਂ ਵੱਡੀ ਭੈਣ ਆ, ਉਹਨੂੰ ਮਤਲਬ ਦਸਤਾਰ ਤੋਂ ਕੋਈ ਪ੍ਰੋਬਲਮ ਨਹੀਂ, ਉਹ ਆਪਣੀ ਦਸਤਾਰ ਪਸੰਦ ਕਰਦੀ ਸੀਗੀ, ਹਨਾ, ਤੇ ਉਹਦਾ ਠੀਕ ਰਿਹਾ।
ਹੂੰ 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 ਹੂੰ
ਤੇ ਜਿਹੜੀ ਮੈਂ ਤੇ ਮੇਰੀ ਦੂਜੀ ਸਿਸਟਰ ਆ, ਸਾਨੂੰ ਅਹ, ਮੁਸ਼ਕਲ ਹੁੰਦੀ ਸੀਗੀ।
ਹੂੰ ਹੂੰ
ਤੇ ਭਾਜੀ ਬਹੁਤ ਜ਼ਿਆਦਾ ਸਫਰਿੰਗ ਹੋਈ। ਤੁਸੀਂ ਬੱਚੇ ਨੂੰ ਪੁੱਛ ਲਓ ਕਿ ਉਹ ਕੀ ਕਰਨਾ ਚਾਹੁੰਦਾ, ਤੇ ਸਭ ਤੋਂ ਬਹੁਤ ਹਰਟਿੰਗ ਹੁੰਦਾ ਵਾ ਜਦੋਂ ਤੁਹਾਨੂੰ ਕੋਈ ਅਹ, ਸਾਨੂੰ ਜਿੱਦਾਂ ਮੁੰਡਾ ਕਹਿ ਕੇ ਬੁਲਾਉਣਾ, ਕਿਸੇ ਨੇ ਇਹ ਵੀ ਪੁੱਛ ਲੈਣਾ ਤੂੰ ਮੁੰਡਾ ਕਿ ਕੁੜੀ ਆ। ਜਾਂ ਮੈਨੂੰ ਅਜੇ ਤੱਕ ਵੀ ਯਾਦ ਆ ਭਾਜੀ ਉਹ ਸਕਾਰਸ ਆ, ਮਤਲਬ ਬਹੁਤ ਜ਼ਿਆਦਾ ਹਰਟਫੁਲ ਹੁੰਦਾ ਜਦੋਂ ਤੁਹਾਨੂੰ ਕਿਸੇ ਨੂੰ ਐਕਸਪਲੇਨ ਕਰਨਾ ਪਵੇ ਵੀ ਮੇਰਾ ਜੈਂਡਰ ਕੀ ਆ।
ਹੂੰ ਨਾਲੇ ਉਹ ਹੁਣ ਜਿਹੜੇ ਜਿਹੜੇ ਇੱਕ ਇੱਕ ਕਿਸਮ ਦਾ ਟਰੋਮਾ ਹੁੰਦਾ, ਜਾਣੀ ਤੁਹਾਡੇ ਦਿਮਾਗ ਤੇ ਜ਼ਖਮ ਹੋ ਜਾਂਦੇ ਇਹਨਾਂ ਚੀਜ਼ਾਂ ਦੇ, ਔਰ ਔਰ ਉਹ ਜ਼ਖਮ ਜਿਹੜੇ ਤੁਸੀਂ ਜਿਹੜੇ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਭਾਜੀ, ਬਹੁਤ ਜ਼ਿਆਦਾ।
ਹੁਣ ਹੁਣ ਕੋਈ ਕੋਈ ਕਲਪਨਾ ਕਰਕੇ ਦੇਖੋ ਕਿ ਕਿਸੇ ਕੁੜੀ ਦੇ ਦਿਮਾਗ ਤੇ ਇਸ ਚੀਜ਼ ਦਾ ਅਸਰ ਪੈ ਜਾਏ ਤੇ ਉਹ ਆਪਣੇ ਆਪ 'ਚ ਇਹ ਘਟਾ ਲੈ ਜਾਏ ਵੀ ਹੈ ਹੈ ਮੈਨੂੰ ਤਾਂ ਕੁੜੀ ਨਹੀਂ ਸਮਝਦੇ ਇਹ, ਤੇ ਹੁਣ ਉਹਨੂੰ ਲੱਗੇ ਵੀ ਮੈਂ ਇਹਨੂੰ ਸਾਬਤ ਕਰਾਂ ਵੀ ਮੈਂ ਕੁੜੀ ਹਾਂ।
ਹਾਂ ਹਾਂਜੀ ਹਾਂਜੀ। ਹਾਂਜੀ ਭਾਜੀ, ਸੀਗਾ ਬਹੁਤ ਜ਼ਿਆਦਾ। ਇੱਕ ਵਾਰੀ ਨਹੀਂ, ਕਿੰਨੀ ਵਾਰੀ। ਇੱਕ ਵਾਰ ਤੇ ਅਹ, ਮਤਲਬ ਮੈਂ ਇੱਥੋਂ ਤੱਕ ਕਿ ਇੰਨੇ ਵੱਡੇ ਸੀਗੇ ਜਦੋਂ ਮੈਂ ਮੈਲਬਨ ਇੱਥੇ ਆਈ, ਸਟੱਡੀ ਬੇਸ ਤੇ ਆਈ ਸੀਗੀ, ਤੇ ਮੈਂ ਟੈਕਸੀ ਕਰਵਾਈ ਤੇ ਟੈਕਸੀ ਵਾਲਾ ਮੈਨੂੰ ਕਹਿ ਰਿਹਾ ਕਿ are you girl or boy?
ਹੂੰ ਹੂੰ
ਮਤਲਬ ਬਹੁਤ ਜ਼ਿਆਦਾ ਉਹ ਹਰਟਫੁਲ ਤੇ ਐਮਬੈਰਸਿੰਗ ਹੁੰਦਾ ਕਿ ਕਿਉਂ।
ਹੂੰ
ਨਾਲੇ ਜਾਂ ਤੇ ਮੈਂ ਬਹੁਤ ਹੈਪੀਲੀ ਕੈਰੀ ਕੀਤਾ ਹੋਵੇ ਨਾ ਜੋ ਮਤਲਬ ਤੁਸੀਂ ਦਿੱਤਾ ਮੈਨੂੰ, ਤੇ ਜੇ ਮੈਂ ਉਹ ਨਹੀਂ ਕੈਰੀ ਕੀਤਾ ਤੇ ਮੈਂ ਕਿਉਂ ਐਕਸਪਲੇਨ ਕਰਾਂ ਕਿਸੇ ਨੂੰ ਕਿ ਮੈਂ ਕੀ ਹਾਂ।
ਯਾ ਯਾ ਹੂੰ ਹੂੰ ਹੂੰ
ਅਮ, ਤੇ ਹਾਂਜੀ, ਇਹ- ਇਹੀ ਸ਼ੇਅਰ ਕਰਨਾ ਹੈ। ਪਰ ਤੇ ਅ, ਹਾਂਜੀ, ਇਹ ਵੀ ਕਹਿਣਾ ਚਾਹੁੰਦੀ ਕਿ ਜਿੱਦਾਂ ਆਪ ਇੰਨੀ ਸਫਰਿੰਗ ਤੋਂ ਨਿਕਲਣ ਤੋਂ ਬਾਅਦ ਵੀ ਮੈਨੂੰ ਇਹ ਰਿਅਲਾਈਜ਼ ਨਹੀਂ ਹੋਇਆ ਕਿ ਮੇਰਾ ਬੱਚਾ ਵੀ ਉਸੇ ਸਫਰਿੰਗ ਤੋਂ ਲੰਘ ਰਿਹਾ।
ਨਹੀਂ ਨਹੀਂ ਹੂੰ
ਪਰ ਏਦਾਂ ਲੱਗਦਾ ਹੈ ਕਿ ਗੁਰੂ ਸਾਹਿਬ ਗੁੱਸਾ ਹੋ ਜਾਣਗੇ, ਮੈਂ ਅਹ, ਮਤਲਬ ਕੋਈ ਆਪਸ਼ਨ ਹੀ ਨਹੀਂ ਆ।
ਹੂੰ ਹੂੰ
ਫਿਰ ਜਦੋਂ ਤੁਹਾਨੂੰ ਸੁਣਿਆ ਫਿਰ ਪਤਾ ਲੱਗਾ ਕਿ ਅੱਛਾ ਨਹੀਂ, ਏਦਾਂ ਨਹੀਂ ਆ, ਮਤਲਬ ਅਹ, ਕਿ ਕਿੰਨਾ ਇੰਪੋਰਟੈਂਟ ਆ ਬੱਚੇ ਦਾ ਕੌਨਫੀਡੈਂਸ ਤੇ ਉਹ ਸਾਰੀਆਂ ਚੀਜ਼ਾਂ ਉਹ ਪਹਿਲਾਂ ਵਾ ਸਾਰਾ ਕੁਛ।
ਜੇ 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 ਉਹਦਾ ਉਹਦੀ ਜਿਹੜੀ ਸੈਲਫ ਰਿਸਪੈਕਟ ਆ, ਉਹਦੀ ਉਹਦਾ ਜਿਹੜਾ ਕੌਨਫੀਡੈਂਸ ਆ, ਜੇ ਉਹਨੂੰ ਉਹਨੂੰ ਵਧਾ ਨਹੀਂ ਸਕਦੇ ਨਾ ਅਸੀਂ,
ਤੇ ਹਾਂਜੀ ਹਾਂਜੀ
ਤੇ ਉਹਨੂੰ ਘੱਟੋ ਘੱਟ ਡੈਮੇਜ ਤਾਂ ਨਾ ਕਰੀਏ।
ਬਿਲਕੁਲ, ਹਾਂਜੀ ਭਾਜੀ, ਬਿਲਕੁਲ ਡੈਮੇਜ ਉਹੀ ਡੈਮੇਜਡ ਆ ਭਾਜੀ। ਫਿਰ ਉਸ ਤੋਂ ਬਾਅਦ ਤੁ- ਤੁਹਾਡਾ ਜਦੋਂ ਬਣ ਜੇ, ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਥੋੜਾ ਜਿਹਾ ਇੰਪਰੂਵ ਤੇ ਹੋ ਸਕਦਾ, ਪਰ ਭਾਜੀ ਉਹ ਟਰੋਮਾ ਕਦੀ ਨਹੀਂ ਜਾਂਦਾ, ਉਹ ਹਮੇਸ਼ਾ ਹੀ ਆ ਤੁਹਾਡੇ।
ਨਹੀਂ, ਜਿਹੜਾ ਜਿਹੜਾ ਗੈਪ ਆ, ਗੈਪ ਪੈ ਗਿਆ ਨਾ ਬਹੁਤ ਵੱਡਾ, ਉਹ ਕਿੱਦਾਂ ਭਰ ਦੋਗੇ ਤੁਸੀਂ?
ਹਾਂਜੀ, ਨਹੀਂ ਜਾਂਦਾ ਭਾਜੀ।
ਔ- ਔਰ ਜਦੋਂ ਜਦੋਂ ਮਾਈਂਡ ਸੈਟ ਆਪਣਾ ਇਦਾਂ ਦਾ ਬਣ ਜਾਏ, ਜੇ ਦਿਮਾਗ ਤੇ ਅਸਰ ਹੀ ਇਹ ਪੈ ਗਿਆ ਵੀ ਮੈਂ ਤਾਂ ਹੈਗਾ ਹੀ ਇੰਨੇ ਜੋਗਾ ਆ ਬਸ,
ਹਾਂਜੀ ਹਾਂਜੀ ਬਿਲਕੁਲ।
ਫਿਰ ਫਿਰ ਉਹਦੇ ਚੋਂ ਨਿਕਲੂਗਾ ਹੀ ਨਹੀਂ ਬੰਦਾ ਕਦੇ ਵੀ।
ਹਾਂਜੀ ਹਾਂਜੀ ਤੇ
ਹੁਣ ਜਿਹੜੀ ਜਿਹੜੀ ਉਹ ਮੈਂ ਅ, ਅ, ਇੱਕ ਦਿਨ ਕਿਤਾਬ ਪੜ੍ਹਦਾ ਸੀਗਾ ਤੇ ਉਹਦੇ 'ਚ ਸਵਾਲ ਆਇਆ ਵੀ ਤੁਸੀਂ ਆਪਣੇ ਬਾਰੇ ਸੋਚੋ ਵੀ ਤੁਹਾਨੂੰ ਮੋਟੀਵੇਟ ਕੀ ਕਰਦਾ।
ਹਾਂਜੀ ਹਾਂਜੀ
ਤੇ ਮੈਂ ਆਪ ਆਪ ਸੋਚਣ ਲੱਗ ਪਿਆ ਇਦਾਂ ਵੀ ਕਿਹੜੀ ਚੀਜ਼ ਬਾਰੇ ਜੇ ਮੈਨੂੰ ਕੋਈ ਪੁੱਛੇ ਇਦਾਂ ਕਿਹੜੀ ਚੀਜ਼ ਬਾਰੇ ਕਹੀਏ ਵੀ ਇਹ ਆ ਆ ਮੋਟੀਵੇਟ ਕਰਦੀ ਆ, ਤਾਂ ਮੈਨੂੰ ਨਾ ਮੈਨੂੰ ਇਦਾਂ ਸੋਚ ਕੇ ਨਿਚੋੜ ਮੈਨੂੰ ਇਹ ਲੱਗਿਆ ਵੀ ਜਿਹੜੀ ਨਾ ਸੈਲਫ ਰਿਸਪੈਕਟ ਆ,
ਹਾਂਜੀ ਹਾਂਜੀ
ਜੇ ਜੇ ਅਸੀਂ ਉਹਨੂੰ ਫੜ ਲਈਏ ਵੀ ਮੈਨੂੰ ਮੋਟੀਵੇਸ਼ਨ ਇੱਥੋਂ ਮਿਲਦੀ ਆ,
ਹਾਂਜੀ
ਤੇ ਉਹ ਹੋਣੀ ਵੀ ਹਰੇਕ ਨਾਲ ਇਦਾਂ ਹੀ ਚਾਹੀਦੀ ਆ।
ਹਾਂਜੀ
ਜਿਹਦੀ ਸੈਲਫ ਰਿਸਪੈਕਟ ਦੀ ਰਿਸਪੈਕਟ ਨਹੀਂ ਹੋ ਰਹੀ ਨਾ,
ਹਾਂਜੀ
ਜਿਹਦਾ ਸਵੈਮਾਨ ਟੁੱਟ ਰਿਹਾ ਥਾਂ ਥਾਂ ਤੇ,
ਹਾਂਜੀ
ਉਹਨੂੰ ਦੁਨੀਆ ਦਾ ਜੋ ਮਰਜ਼ੀ ਮੋਹਰੇ ਦੇ ਦਿਓ, ਜਾਣੀ ਤੁਸੀਂ ਕਹੋ ਪਿਆ ਲੈ ਫੜ ਤੂੰ ਆ, ਤੂੰ ਖੇਡਣ ਲਈ, ਤੂੰ ਇਹਨੂੰ ਦੇਖ, ਤੂੰ ਇਹਦੇ ਵਿੱਚੋਂ ਚੱਕ ਮੋਟੀਵੇਟ ਹੋਆ, ਕੁਛ ਨਹੀਂ ਹੋ ਸਕਦਾ।
ਹਾਂਜੀ
ਸਵੈਮਾਨ ਆ ਜਿਹੜਾ ਤੁਹਾਡਾ ਤੇ ਸਾਡਾ ਸਵੈਮਾਨ ਹੋਰਾਂ ਜਿਹੜੇ ਜਿਹੜੇ ਸਾਨੂੰ ਜਾਣੀ ਜੰਮਣੇ ਵਾਲੇ, ਸਾਨੂੰ ਪਾਲਣੇ ਵਾਲੇ ਆ, ਜਾਂ ਅਸੀਂ ਵੀ ਆਪਣੇ ਬੱਚਿਆਂ ਨਾਲ ਕਿੰਨੀਆਂ ਥਾਵਾਂ ਤੇ ਸਵੈਮਾਨ ਕੁਚਲਦੇ ਆ ਅਗਲੇ ਦਾ ਅਸੀਂ,
ਹਾਂ ਹਾਂਜੀ ਬਿਲਕੁਲ ਭਾਜੀ।
ਆਪਣੀ ਆਪਣੀ ਮਨਸ਼ਾ ਲਈ, ਆਪਣੀ ਕਿਸੇ ਇੱਛਾ ਲਈ, ਆਪਣੇ ਹੰਕਾਰ ਨੂੰ ਪਾਲਣ ਲਈ।
ਹਾਂਜੀ ਹਾਂਜੀ।
ਵੀ ਜੀ।
ਹਾਂ, ਭਾਜੀ ਉਹ ਅ, ਇੱਕ ਹੋਰ ਕੁਇੱਕੀ ਆ, ਬਸ ਕੁਇਕਲੀ ਮੈਂ ਸ਼ੇਅਰ ਕਰਨਾ ਚਾਹੁੰਦੀ, ਜਿਹੜਾ ਮੈਨੂੰ ਲੱਗਦਾ ਮੈਂ ਕ- ਕਦੀ ਨਹੀਂ ਭਰੂਗਾ ਮੇਰੇ ਅੰਦਰ। ਅ, ਉਦੋਂ ਬੇਟਾ ਈਅਰ ਵਨ ਚ ਪੜ੍ਹਦਾ ਸੀਗਾ, ਉਦੋਂ ਅਜੇ ਉਹ ਜੂੜਾ ਹੀ ਕਰਦਾ ਸੀ।
ਹੂੰ
ਅਸੀਂ ਉਹਦਾ ਮੈਨੂੰ ਲੱਗਦਾ ਈਅਰ ਥ੍ਰੀ ਚ ਕਰਵਾਇਆ ਸੀ ਹੇਅਰ ਕੱਟ।
ਹੂੰ
ਤੇ ਵਿੰਟਰ ਸਰਦੀਆਂ ਦੇ ਦਿਨ ਹੀ ਬਹੁਤ ਜ਼ਿਆਦਾ, ਤੇ ਸਕੂਲ ਤੋਂ ਆਇਆ ਉਹ ਜਿੱਦਾਂ ਤਿੰਨ ਵਜੇ, ਅਹ ਤੇ ਅੱਛਾ ਕੁਛ ਨੀ ਕਿਹਾ ਉਹਨੇ। ਤੇ ਯੂਜਲੀ ਉਹ ਸ਼ਾਮ ਨੂੰ ਬਾਥ ਲੈਂਦਾ, ਤੇ ਅਰਾਊਂਡ ਪੰਜ ਕੁ ਵਜੇ ਮੈਂ ਉਹਨੂੰ ਬਾਥ ਦੇਣ ਲੱਗੀ, ਤੇ ਇਹਨਾਂ ਦੀਆਂ ਸਕੂਲ ਦੀਆਂ ਪੈਂਟਸ ਨਾ ਬਹੁਤ ਜ਼ਿਆਦੀਆਂ ਥਿੱਕ ਤੇ ਭਾਰੀਆਂ ਹੁੰਦੀਆਂ, ਤੇ ਮੈਂ ਵੇਖਿਆ ਉਹਦੀ ਪੈਂਟ ਪੂਰੀ ਗਿੱਲੀ ਸੀਗੀ।
ਹੂੰ ਹੂੰ ਹੂੰ
ਤੇ ਮੈਂ ਉਦੋਂ ਉਹਨੂੰ ਪੁੱਛਿਆ, ਮੈਂ ਕਿਹਾ ਤੇਰੀ ਪੈਂਟ ਕਿਉਂ ਗਿੱਲੀ ਆ?
ਹੂੰ
ਤੇ ਉਹ ਪਹਿਲਾਂ ਤਾਂ ਉਹਨੇ ਦੱਸਿਆ ਨੀ, ਬਹੁਤ ਵਾਰੀ ਪੁੱਛਣ ਤੋਂ ਬਾਅਦ ਉਹ ਕਹਿੰਦਾ ਕਿ ਮੈਂ ਟੋਇਲਟ ਆਇਆ ਸੀ, ਮੈਨੂੰ ਮੈਂ ਟੋਇਲਟ ਚੱਲਿਆ ਸੀਗਾ, ਤੇ ਬੱਚਿਆਂ ਨੇ ਮੈਨੂੰ ਕਿਹਾ ਤੂੰ ਗਰਲ ਆ, ਤੂੰ ਗਰਲ ਟੋਇਲਟ 'ਚ ਜਾ, ਤੈਨੂੰ ਇੱਥੇ ਵੜਨ ਨਹੀਂ ਦੇਣਾ ਅਸੀਂ।
ਹੂੰ
ਤੇ ਮੈਂ ਫਿਰ ਵਿੱਚ ਹੀ ਟੋਇਲਟ ਕਰਤਾ।
ਓਏ
ਭਾਜੀ ਮੈਂ ਅੱਜ ਇੰਨਾ ਦਰਦ ਤਾਂ, ਪਰ ਫਿਰ ਵੀ ਉਦੋਂ ਅਸੀਂ ਤੁਹਾਨੂੰ ਅਜੇ ਸੁਣਨਾ ਹੀ ਸ਼ੁਰੂ ਕੀਤਾ ਹੈ, ਫਿਰ ਵੀ ਨਹੀਂ ਮੇਰੇ ਦਿਮਾਗ 'ਚ ਆਇਆ ਕਿ ਹਾਏ ਮੇਰਾ ਬੱਚਾ ਇੰਨਾ ਸਫਰ ਕਰ ਰਿਹਾ, ਮੈਂ ਕੋਈ ਤੇ ਐਕਸ਼ਨ ਲਵਾਂ।
ਹੂੰ ਹੂੰ
ਆਈ ਮੀਨ ਉਹ ਮੈਂ ਸਕੂਲ ਨਾਲ ਗੱਲ ਕੀਤੀ, ਉਹ ਸਾਰਾ ਕੁਝ ਸੀਗਾ, ਪਰ ਸਟਿਲ ਮਤਲਬ ਸਕੂਲ ਵਾਲੇ ਹਮੇਸ਼ਾ ਨਹੀਂ ਨਾ ਬੱਚੇ ਦੇ ਨਾਲ ਹੁੰਦੇ।
ਹੂੰ ਯਾ ਯਾ ਉਹ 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 ਜਿਹੜੀਆਂ ਜਿਹੜੀਆਂ ਨਾ ਚਲੋ ਕੁਦਰਤ ਵੱਲੋਂ ਜੋ ਕੁਛ ਹੈ, ਉਹਨਾਂ ਜ਼ਰੂਰਤਾਂ ਲਈ ਸਿਸਟਮ ਹੈਗਾ ਆ,
ਹਾਂ, ਹਾਂਜੀ।
ਪਰ ਅਸੀਂ ਤਾਂ ਪੰਦਰਾਂ ਵੀਹ ਕਿਲੋ ਭਾਰ ਹੋਰ ਲੱਦ ਦਿੱਤਾ ਉਹਦੇ ਉੱਤੇ।
ਬਿਲਕੁਲ, ਹਾਂਜੀ।
ਅਸੀਂ ਤਾਂ ਸਕੂਲ ਵਾਲਿਆਂ ਲਈ ਵੀ ਹੋਰ ਔਖਾ ਕਰ ਦਿੱਤਾ ਵੀ ਤੁਸੀਂ ਜਿੱਥੇ ਬਾਕੀ ਇਹਦੇ ਇਹਦੀਆਂ ਇਹਦੀ ਹੋਰ ਕਿਸੇ ਕਮਜ਼ੋਰੀ ਨਾਲ ਨਜਿੱਠਦੇ, ਇਹਦੇ ਨਾਲ ਵੀ ਨਜਿੱਠੋ ਤੁਸੀਂ।
ਹਾਂ, ਬਿਲਕੁਲ, ਹਾਂਜੀ ਭਾਜੀ। ਆਲਰੇਡੀ ਬੱਚਿਆਂ ਲਈ ਈਜ਼ੀ ਨਹੀਂ ਹੁੰਦਾ ਸਕੂਲ 'ਚ ਜਾ ਕੇ ਤੁਸੀਂ ਇੱਕ ਵੱਡੇ ਇਨਵਾਇਰਮੈਂਟ 'ਚ ਜਾ ਕੇ ਸਰਵਾਈਵ ਕਰਨਾ ਵਾ।
ਹੂੰ ਹੂੰ
ਆਲਰੇਡੀ ਉਹ ਇੱਕ ਚੈਲੰਜ ਆ, ਉਹ ਉਹ ਵੀ ਇੱਕ ਔਟਿਸਟਿਕ ਬੱਚੇ ਲਈ, ਤੇ ਤੁਸੀਂ ਉੱਤੋਂ ਉਹਨੂੰ ਕਹੋ ਵੀ ਤੂੰ ਉਹਨਾਂ ਨੂੰ ਐਕਸਪਲੇਨ ਵੀ ਕਰ ਵੀ ਮੈਂ ਜੂੜਾ ਕਿਉਂ ਕੀਤਾ, ਮੈਂ ਮੁੰਡਾ ਵਾਂ, ਮੈਂ ਕੁੜੀ ਨਹੀਂ ਆ।
ਯਾ ਹਾਏ
ਤੇ ਹਾਂਜੀ, ਤੇ ਅਮ, ਇੱਕ ਭਾਜੀ ਹੋਰ ਜਸਟ ਕੁਇਕ ਹੀ ਅਹ, ਕਹਿਣਾ ਸੀਗਾ, ਸੌਰੀ ਮੈਂ ਤੁਹਾਡਾ ਟਾਈਮ ਬਹੁਤ ਲੈ।
ਨਹੀਂ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ ਕੋਈ
ਹਾਂਜੀ, ਤੇ ਉਹ ਨਾ ਅਸੀਂ ਅਹ, ਕਾਫੀ ਵਾਰ ਵੇਖਿਆ ਸੀ, ਪਰ ਰਾਤ ਹੀ ਵੇਖ ਰਹੇ ਸੀ ਨੈਟਫਲਿਕਸ ਤੇ ਅਵਰ ਲਿਵਿੰਗ ਵਰਲਡ, ਤੇ ਜਿਹਦੇ ਚ ਉਹ ਡਾਕੂਮੈਂਟਰੀਜ਼ ਹੁੰਦੀਆਂ ਨਾ, ਜਿਹਦੇ ਚ ਉਹ ਸਾਰਾ ਦੱਸਦੇ ਕਿ ਐਨੀਮਲਸ ਮਤਲਬ ਕਿੱਦਾਂ ਕਨੈਕਟਡ ਆ ਇੱਕ ਦੂਜੇ ਨਾਲ ਸਾਰਾ, ਅਹ, ਉਹ ਵਾਲਾ ਸੀਗਾ।
ਹੂੰ ਹੂੰ
ਤੇ ਭਾਜੀ ਵੇਖ ਕੇ ਲੱਗਾ ਕਿ ਜਿੱਦਾਂ ਇੱਕ ਇੱਕ ਐਨੀਮਲ ਇੱਕ ਦੂਜੇ ਨਾਲ ਕਨੈਕਟਡ ਆ, ਜਿੱਦਾਂ ਜਦੋਂ ਵੇਲ ਅਹ, ਉਹਦਾ ਪੂ ਕਰਦੀ ਆ ਤੇ ਉਹ ਉਹ ਵੀ ਕਿੰਨਾ ਜ਼ਰੂਰੀ ਆ, ਜਾਂ ਜਿਹੜੇ ਆ, ਅਹ, ਮਤਲਬ ਹਰ ਚੀਜ਼, ਹਰ ਇੱਕ ਐਨੀਮਲ ਇੱਕ ਰੋਲ ਪਲੇ ਕਰ ਰਿਹਾ ਯੂਨੀਵਰਸ ਨੂੰ ਜਿੰਦਾ ਰੱਖਣ ਲਈ ਜਾਂ ਚਲਾਏ ਰੱਖਣ ਲਈ।
ਯਾ ਹੂੰ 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 ਹੂੰ
ਤੇ ਸਾਨੂੰ ਇਹ ਹੋਇਆ ਕਿ ਸਾਨੂੰ ਹਮੇਸ਼ਾ ਇਹ ਕਿਹਾ ਗਿਆ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਬੰਦੇ ਦਾ ਜਨਮ ਮਿਲਿਆ, ਤੁਸੀਂ ਬਹੁਤ ਲੱਕੀ ਹੋ। ਤੇ ਮਤਲਬ ਤੇ ਬੰਦਾ ਤੇ ਸਭ ਤੋਂ ਵੱਡਾ ਗੰਦ ਆ ਭਾਜੀ, ਮਤਲਬ ਇਨ ਅਦਰ ਵੇ ਮੈਂ ਕਹਿ ਰਹੀ ਆ ਕਿ ਉਹ ਐਨੀਮਲਸ ਤੇ ਉਹਨਾਂ ਹੀ ਨੇ ਤੇ ਸਾਰਾ ਬਣਾਇਆ ਸੀ, ਉਹਨਾਂ ਨੇ ਤੇ ਇੰਨਾ ਸੋਹਣਾ ਰੱਖਿਆ ਹੋਇਆ ਵਾ ਪੂਰਾ ਪੂਰੇ ਵਰਲਡ ਨੂੰ, ਤੇ ਬੰਦੇ ਨੇ ਤੇ ਗੰਦ ਪਾਇਆ।
ਹੂੰ ਹੂੰ
ਤੇ ਤੁਸੀਂ ਕਹਿ ਰਹੇ ਹੋ ਵੀ ਤੂੰ ਬਹੁਤ ਲੱਕੀ ਆ, ਤੇਰਾ ਜਨਮ ਹੋਇਆ ਤੇ ਹੁਣ ਤੂੰ ਪਾਠ ਕਰ ਤਾਂ ਕਿ ਤੂੰ ਰੱਬ ਨੂੰ ਮਿਲ ਸਕੇ।
ਹੂੰ ਨਹੀਂ, ਜਿੰਨਾ ਜਿੰਨਾ ਪੋਲਿਊਸ਼ਨ ਆ, ਜਾਣੀ ਮੈਂ ਕਹਿੰਦਾ ਨੜਿਨਵੇਂ ਪਰਸੈਂਟ ਹਿਊਮਨ ਬੀਇੰਗ ਦੇ ਰਾਹੀਂ ਫੈਲਦਾ।
ਤੇ ਆਈ ਮੀਨ ਹਾਂਜੀ ਹਾਂਜੀ ਭਾਜੀ, ਤੇ ਲੱਕੀ ਕਿੱਦਾਂ ਹੋ ਗਿਆ? ਤੇ ਰੱਬ ਤਾਂ ਕਹਿੰਦਾ ਹੋਣਾ ਤੂੰ ਸਭ ਤੋਂ ਵੱਡਾ ਗੰਦ ਆ, ਮੈਂ ਤਾਂ ਤੈਨੂੰ ਪੈ ਜੇ ਹੋਇਆ ਰੱਬ, ਮੈਂ ਤਾਂ ਤੈਨੂੰ ਪੈਦਾ ਹੀ ਨਹੀਂ ਕਰਨਾ ਚਾਹੁੰਦਾ। ਤੇ ਸੀਰੀਅਸਲੀ ਭਾਜੀ, ਅੰਧੇ ਹੈ ਚੁਰਾਸੀ ਲੱਖ ਜੂਨਾਂ ਕੱਟੀਆਂ ਜਾਣਗੀਆਂ, ਆ ਜਾਊਗਾ।
ਨਹੀਂ। ਹੂੰ
ਜੇ ਉਹ ਸਾਰਾ ਕੁਝ ਕਰ ਰਹੇ ਆ ਐਨੀਮਲਸ, ਇੱਥੋਂ ਤੱਕ ਕਿ ਇੱਕ ਕੀੜੀਆਂ ਦਾ ਵੀ ਕੀ ਰੋਲ ਆ ਉਹ 'ਚ ਦੱਸ ਰਹੇ ਆ ਸਾਰਾ, ਤੇ ਤੁਸੀਂ ਕਹਿ ਰਹੇ ਹੋ ਕਿ ਹਿਊਮਨ ਹੀ ਬਸ ਆਲ ਇਨ ਆਲ ਆ ਤੇ ਇੰਨਾ ਸਪੈਸ਼ਲ ਆ।
ਯਾ ਹੂੰ ਨਹੀਂ ਨਹੀਂ, ਬਸ ਉਹ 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 ਜਿਹੜਾ ਨਾ ਜਿਹੜਾ ਪੁਜਾਰੀ ਸੀ, ਉਹਨਾਂ ਆਪਣਾ ਟੱਬਰ ਪਾਲਣ ਲਈ, ਆਪਣਾ ਪਰਿਵਾਰ ਚੱਲਦਾ ਰੱਖਣ ਲਈ, ਸਾਨੂੰ ਗੁਲਾਮ ਬਣਾ ਕੇ ਰੱਖਣ ਲਈ, ਸਾਡੇ ਰਾਹੀਂ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਇਹ ਸਾਰਾ ਢਾਂਚਾ ਬਣਾ ਕੇ ਸਾਰੀਆਂ ਕਹਾਣੀਆਂ ਸਾਨੂੰ ਸੁਣਾਈਆਂ, ਸਿਰਫ ਸਾਨੂੰ ਗੁਲਾਮ ਰੱਖਣ ਲਈ ਬਸ।
ਹਾਂਜੀ
ਹੂੰ ਹੋਰ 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 ਕੱਖ ਨਹੀਂ ਪਤਾ।
ਹਾਂਜੀ ਭਾਜੀ, ਹਾਂਜੀ। ਪਰ ਪਰ ਭਾਜੀ ਰਿਅਲਾਈਜ਼ ਨਹੀਂ ਹੁੰਦਾ। ਤੁਸੀਂ ਭਾਵੇਂ ਜਿੱਦਾਂ ਮੈਂ ਕਿਹਾ ਮੇਰੀ ਆਪਣੀ ਸਫਰਿੰਗ ਬੱਚੇ ਦੀ ਵੀ ਵੇਖ ਕੇ, ਜਿੰਨਾ ਤੱਕ ਤੁਹਾਡੇ ਵਰਗਾ ਬੰਦਾ ਉੱਠ ਕੇ ਏਦਾਂ ਕਹਿ ਨਹੀਂ ਨਾ ਰਿਹਾ, ਕਿਸੇ ਨੂੰ ਰਿਅਲਾਈਜ਼ ਹੀ ਨਹੀਂ ਹੁੰਦਾ। ਇਹੀ ਸੋਚਦਾ ਰਹਿ ਜਾਂਦਾ ਬੰਦਾ ਵੀ ਨਹੀਂ ਚੱਲ ਕੋਈ ਨਹੀਂ, ਏਦਾਂ ਹੀ ਗੁਰੂ ਸਾਹਿਬ ਏਦਾਂ ਹੀ ਕਹਿ ਗਏ ਆ ਸ਼ਾਇਦ। ਪਰ ਉਹ ਤਾਂ ਤੁਹਾਨੂੰ ਜਿਹੜਾ ਜਿਹੜਾ ਬੰਦਾ ਸੁਣਦਾ ਉਹਦੀ ਲਾਈਫ ਮੈਨੂੰ ਲੱਗਦਾ ਵਧੀਆ ਬਣ ਰਹੀ ਆ।
ਹੂੰ ਨਹੀਂ ਨਹੀਂ, ਬੜਾ ਸੌਖਾ ਆ ਜੇ ਕਿਤੇ ਜੇ ਹਿੰਮਤ ਕਰ ਲਈਏ ਹੋ ਜਵੇ ਤਾਂ, ਨਹੀਂ ਤਾਂ ਇਹ ਤਾਂ ਪੀੜ੍ਹੀ ਦਰ ਪੀੜ੍ਹੀ ਜਾਣੀ।
ਹਾਂਜੀ
ਅਸੀਂ ਜਦੋਂ ਬ੍ਰਾਹਮਣ ਨੂੰ ਕਹਿੰਦੇ ਆ ਨਾ ਵੀ ਉਹ ਕਿੱਦਾਂ ਪੁਸ਼ਤਾਂ ਤੋਂ ਉਹਨਾਂ ਨੂੰ ਬੰਦੇ ਨੂੰ ਗੁਲਾਮ ਬਣਾ ਕੇ ਜਾਤ ਪਾਤਾਂ 'ਚ ਵੰਡ ਕੇ ਕਾਬੂ ਕਰਕੇ ਰੱਖਿਆ, ਸਾਡੇ ਵਾਲਿਆਂ ਨੇ ਕਿਹੜੀ ਘੱਟ ਕਰਨੀ ਹੈ, ਨਹੀਂ ਵੀ ਇੱਦਾਂ ਹੀ ਰੱਖਣਾ ਸਾਨੂੰ।
ਹਾਂ ਹਾਂਜੀ ਹਾਂਜੀ ਹਾਂ ਨਹੀਂ ਨਹੀਂ, thank you ਭਾਜੀ, ਤੁਹਾਡਾ ਜਿੰਨਾ ਧੰਨਵਾਦ ਕਰੀਏ ਤੇ ਓਨਾ ਹੀ ਥੋੜਾ।
ਹੂੰ ਹੂੰ thank you, thank
ਮਤਲਬ ਕੰਪਲੀਟਲੀ ਸਾਡੀ ਲਾਈਫ ਹੀ ਚੇਂਜ ਹੋ ਗਈ ਆ ਕਿ ਹੁਣ ਫਰਜ਼ਾਂ ਚੋਂ ਹੀ ਖੁਸ਼ੀ ਲੱਭਦੀ ਆ। ਭਾਵੇਂ ਚਲੋ ਮੈਂ ਨਹੀਂ ਕਹਿੰਦੀ ਕਿ ਮੈਂ ਬਹੁਤ ਹੀ ਖੁਸ਼ ਖੁਸ਼ ਰੋਜ਼ ਜੌਬ ਤੇ ਜਾਂਦੀ, ਪਰ ਭਾਜੀ there is ninety percent difference ਕਿ ਮੈਂ ਆਪਣਾ ਫਰਜ਼ ਸਮਝਦੀ ਹਾਂ। ਹੁਣ ਪੂਰੀ ਕੋਸ਼ਿਸ਼ ਹੁੰਦੀ ਵੀ ਮਤਲਬ ਨਿਭਾਉਣਾ ਵਾ, ਇਹਦੇ 'ਚ ਹੀ ਖੁਸ਼ੀ ਆ। ਅਮ, ਤੇ ਹਾਂਜੀ, ਨਹੀਂ ਤੇ ਪਹਿਲਾਂ ਏਦਾਂ ਲੱਗਦਾ ਸੀ ਜੋਬ ਤੇ ਆਪਾਂ ਦੁਨਿਆਵੀ ਕੰਮਾਂ ਲਈ ਕਰ ਰਹੇ ਹਾਂ, ਅਸਲੀ ਤੇ ਕੀਤਾ ਹੀ ਨਹੀਂ ਪਾਠ।
ਹੂੰ ਬਾਕੀ ਬਾਕੀ ਆ ਬਾਕੀ ਰੱਬ ਨੂੰ ਖੁਸ਼ ਤਾਂ ਪਾਠ ਕਰਕੇ ਕਰਾਂਗੇ ਨਾ ਆਪਾਂ, ਹਨਾ?
ਹਾਂਜੀ ਹਾਂਜੀ, ਪਰ ਮੈਂ ਭਾਜੀ ਜਿਹੜਾ ਮੇਰੇ ਚ ਪ੍ਰਾਊਡਨੈਸ ਜਾਂ ਕੌਨਫੀਡੈਂਸ ਆਇਆ ਤੁਹਾਡੇ ਕਰਕੇ, ਜਦੋਂ ਹੁਣ ਮੈਂ ਜੌਬ ਤੇ ਜਾਂਦੀ ਮੈਨੂੰ ਏਦਾਂ ਲੱਗਦਾ ਆਮ ਮੇਕਿੰਗ ਅ ਡਿਫਰੈਂਸ, ਮਤਲਬ ਮੈਂ ਹਨਾ ਹੋਸਪਿਟਲ 'ਚ ਕੰਮ ਕਰਦੀ ਹਾਂ, ਮੈਂ ਕੋਈ ਡਿਫਰੈਂਸ ਕਰ ਰਹੀ ਹਾਂ, ਮੈਂ ਆਪਣੇ ਫਰਜ਼ ਨਿਭਾ ਰਹੀ ਹਾਂ, ਉਹ ਸਾਰਾ ਕੁਝ ਤੁਹਾਡੇ ਕਰਕੇ ਹੋਇਆ ਬਸ।
ਹੂੰ ਹੂੰ ਨਹੀਂ ਨਹੀਂ, thank you, thank you. ਉਹ ਜਿਹੜਾ ਜਿਹੜਾ ਨਾ ਮੈਂ ਉਹੀ ਦੇਖੋ ਹੁਣ ਇਹ ਇਹ ਸਵੈਮਾਣ ਆ
ਹਾਂਜੀ ਹਾਂਜੀ।
ਜਿਹੜਾ ਨਾ ਜਦੋਂ ਤੁਸੀਂ ਕੁਝ ਕਰਦੇ ਆ ਉਹਦੇ ਚੋਂ ਪ੍ਰਾਊਡ ਫੀਲ ਹੁੰਦਾ,
ਬਿਲਕੁਲ, ਹਾਂਜੀ।
ਉੱਥੋਂ ਉੱਥੋਂ ਹੀ ਸੈਲਫ ਰਿਸਪੈਕਟ ਸਟਾਰਟ ਹੁੰਦੀ ਆ ਤੁਹਾਡੀ,
ਹਾਂਜੀ ਹਾਂਜੀ ਹਾਂਜੀ।
ਹਨਾ? ਫਿਰ ਫਿਰ ਜਦੋਂ ਫਿਰ ਤੁਸੀਂ ਨਿਰਸਵਾਰਥ, ਸੈਲਫਿਸ਼ਲੈਸ ਹੋਣਾ ਸ਼ੁਰੂ ਹੁੰਦੇ ਆ।
ਹਾਂਜੀ।
ਫਿਰ ਫਿਰ ਤੁਹਾਨੂੰ ਇਹ ਹੁੰਦਾ ਵੀ ਮੇਰੇ ਰਾਹੀਂ ਇਹ ਜਿਹੜਾ ਬੱਚਾ ਧਰਤੀ ਤੇ ਆਇਆ ਆ, ਮੈਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਆ, ਜਿੰਨਾ ਵਧੀਆ ਹੋ ਸਕਦਾ ਕਰਨਾ, ਇਹਦੇ 'ਚ ਮੇਰਾ ਸਵਾਰਥ ਕੋਈ ਨਹੀਂ ਹੈ।
ਹਾਂ ਹਾਂਜੀ।
ਠੀਕ ਹੈ, ਫਿਰ ਰਿਸ਼ਤਾ ਹੀ ਬਦਲ ਜਾਂਦਾ ਆ।
ਹਾਂਜੀ
ਪਹਿਲਾਂ ਰਿਸ਼ਤਾ ਖੋਹਣੇ ਦਾ ਆ,
ਹਾਂਜੀ।
ਪਹਿਲਾਂ ਦੂਜੇ ਨਾਲ ਰਿਸ਼ਤਾ ਤੁਹਾਡਾ ਉਹਦੇ ਰਾਹੀਂ ਕੁਝ ਪ੍ਰਾਪਤ ਕਰਨੇ ਦਾ ਆ,
ਹਾਂਜੀ। ਬਿਲਕੁਲ।
ਮੁੜ ਕੇ ਨਿਸ਼ਕਾਮ ਹੋ ਕੇ ਉਹਦੇ ਤੋਂ ਸਾਰਾ ਕੁਝ ਵਾਰਨੇ ਦਾ ਆ, ਕੁਰਬਾਨ ਕਰਨ ਦਾ ਆ,
ਹਾਂ ਹਾਂਜੀ।
ਹਨਾ? ਵੀ ਉਹ ਸਮੀਕਰਨ ਹੀ ਬਦਲ ਜਾਂਦਾ ਤੁਹਾਡਾ ਉਹਦੇ ਨਾਲ।
ਹਾਂਜੀ, ਬਿਲਕੁਲ ਭਾਜੀ।
ਬਹੁਤ ਬਹੁਤ ਵਧੀਆ ਆ।
ਨਹੀਂ, ਹਾਂਜੀ, thank you ਭਾਜੀ ਤੁਹਾਡਾ ਟਾਈਮ ਦੇਣ ਲਈ।
Thank you, thank thank.